ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ ਫਾਰਮੂਲਾ ਲੈ ਕੇ ਆਇਆ ਦੋਸਤੋ, ਜ਼ਿੰਦਗੀ ਨੂੰ ਸੌਖੀ ਕਰਨ ਦਾ। ਬਹੁਤ ਲੋਕ ਆਪਣੀ ਜ਼ਿੰਦਗੀ ਤੋਂ ਅੱਕੇ ਹੋਏ ਨੇ ਕਿ ਯਾਰ ਜ਼ਿੰਦਗੀ ਬੜੀ ਔਖੀ ਆ, ਬੜੇ ਤੰਗ ਆ। ਤਾਂ ਤੁਹਾਨੂੰ ਅੱਜ ਦੱਸਦੇ ਆ ਕਿ ਜ਼ਿੰਦਗੀ ਸੌਖੀ ਕਰਨ ਦਾ ਫਾਰਮੂਲਾ ਲੈ ਕੇ ਆਇਆ ਤੁਹਾਡੇ ਲਈ। ਮੈਨੂੰ ਪੂਰੀ ਉਮੀਦ ਆ ਕਿ ਤੁਸੀਂ ਜੇ ਗੱਲਾਂ ਮੰਨ ਲਈਆਂ ਤਾਂ ਕਾਫੀ ਹੱਦ ਤੱਕ ਸ਼ਾਂਤ ਰਹਿਣ ਲੱਗ ਜਾਓਗੇ। ਆਪਣੀ ਜ਼ਿੰਦਗੀ ਦੇ ਵਿੱਚੋਂ ਤੁਹਾਡੀ ਚੋਂ ਬੇਚੈਨੀ ਦੂਰ ਹੋ ਜਾਊਗੀ। ਤੁਹਾਨੂੰ ਐਦਾਂ ਮਹਿਸੂਸ ਹੋਊਗਾ ਕਿ ਤੁਸੀਂ ਬਹੁਤ ਵਧੀਆ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਚੁੱਕੇ ਹੋ। ਇਹ ਗੱਲਾਂ ਨੂੰ ਜ਼ਰੂਰ ਧਿਆਨ ਵਿੱਚ ਰੱਖਿਓ। ਤੁਹਾਨੂੰ ਜਿਹੜੀ ਕਾਹਲ ਪੈਂਦੀ ਆ, ਹਰ ਸਮੇਂ ਬੇਚੈਨੀ ਤੁਹਾਨੂੰ ਰਹਿੰਦੀ ਆ, ਬੇਚੈਨੀ ਮਹਿਸੂਸ ਕਰਦੇ ਹੋ, ਤੁਹਾਡਾ ਸਾਰਾ ਕੁਝ ਠੀਕ ਹੋ ਜਾਏਗਾ। ਬਸ ਤੁਸੀਂ ਕਰਨਾ ਕੀ ਆ, ਉਹ ਕਿਹੜੀ ਗੱਲ ਆ, ਤੁਸੀਂ ਕਦੇ ਵੀ ਕਿਸੇ ਤੋਂ ਕੋਈ ਉਮੀਦ ਨਹੀਂ ਰੱਖਣੀ। ਉਹ ਕਿਹੜੀਆਂ-ਕਿਹੜੀਆਂ ਉਮੀਦਾਂ ਨੇ, ਉਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਦੋਸਤੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਦੱਸਾਂਗੇ ਕਿ ਆਪਾਂ ਕਿਹੜੀਆਂ-ਕਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਉਮੀਦਾਂ ਲੋਕਾਂ ਤੋਂ ਲਾ ਕੇ ਰੱਖਦੇ ਆਂ ਤੇ ਜਿਨ੍ਹਾਂ ਦੇ ਕਰਕੇ ਆਪਾਂ ਪਰੇਸ਼ਾਨ ਰਹਿੰਦੇ ਆਂ। ਉਹ ਉਮੀਦਾਂ ਕਦੇ ਵੀ ਕਿਸੇ ਤੋਂ ਨਹੀਂ ਕਰਨੀਆਂ। ਤੇ ਸ਼ੁਰੂ ਕਰਦੇ ਆਂ ਦੋਸਤੋ ਆਪਾਂ। ਹੁਣ ਆਪਾਂ ਜ਼ਿੰਦਗੀ ਵਿੱਚ ਦੂਜਿਆਂ ਤੋਂ ਉਮੀਦ ਰੱਖਦੇ ਆਂ ਕਿ ਦੂਜਾ ਇਨਸਾਨ ਮੇਰਾ ਆ ਕੇ ਹਾਲ ਚਾਲ ਪੁੱਛੇ, ਤੇ ਜੇ ਤਾਂ ਹੁਣ ਉਹ ਹਾਲ ਚਾਲ ਆ ਕੇ ਤੁਹਾਡਾ ਕੋਈ ਪੁੱਛ ਲੈਂਦਾ, ਤੁਹਾਡਾ ਕੋਈ ਸੰਗੀ ਸਾਥੀ, ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਫੋਨ ਤੇ ਜਾਂ ਕੋਈ ਹੋਰ ਆਂਢ ਗੁਆਂਢ, ਜੇ ਤਾਂ ਤੁਹਾਡਾ ਕੋਈ ਆ ਕੇ ਹਾਲ ਚਾਲ ਪੁੱਛ ਲੈਂਦਾ, ਫਿਰ ਤਾਂ ਤੁਸੀਂ ਬੜੇ ਖੁਸ਼ ਹੋ, ਫਿਰ ਤਾਂ ਤੁਹਾਨੂੰ ਖੁਸ਼ੀ ਹੋ ਜਾਂਦੀ ਕਿ ਫਲਾਣੇ ਨੇ ਮੇਰਾ ਆ ਕੇ ਹਾਲ ਚਾਲ ਪੁੱਛਿਆ, ਬਸ ਤੁਸੀਂ ਖੁਸ਼ ਰਹਿੰਦੇ ਹੋ ਉਸ ਦਿਨ। ਜਦੋਂ ਤੁਹਾਡੇ ਕੋਲ ਦੀ ਕੋਈ ਚੁੱਪ ਕਰਕੇ ਲੰਘ ਜਾਵੇ, ਤੁਹਾਡਾ ਉਸ ਦਿਨ ਕੋਈ ਹਾਲ ਚਾਲ ਨਾ ਪੁੱਛੇ, ਫਿਰ ਤੁਸੀਂ ਦੁਖੀ ਹੋ ਜਾਂਦੇ ਹੋ। ਕਿਉਂ ਬਈ, ਕੀ ਗੱਲ, ਕਾਹਤੋਂ ਦੁਖੀ ਹੁੰਦੇ ਹੋ? ਜੇ ਤੁਹਾਡਾ ਹਾਲ ਚਾਲ ਨਹੀਂ ਪੁੱਛਿਆ, ਫਿਰ ਕੀ ਆ, ਕੋਈ ਗੱਲ ਨਹੀਂ। ਤੁਹਾਨੂੰ ਦੁਖੀ ਹੋਣ ਵਾਲੀ ਇਹਦੇ ਵਿੱਚ ਕਿਹੜੀ ਗੱਲ ਆ? ਤੁਸੀਂ ਅੰਦਰੋਂ ਇੰਨੇ ਮਜ਼ਬੂਤ ਹੋਣੇ ਚਾਹੀਦੇ ਹੋ, ਤੁਹਾਨੂੰ ਐਂ ਲੱਗਣਾ ਚਾਹੀਦਾ ਕਿ ਕੋਈ ਗੱਲ ਨਹੀਂ, ਜੇ ਮੇਰਾ ਹਾਲ ਨਹੀਂ ਪੁੱਛਿਆ ਤਾਂ ਫਿਰ ਕੀ ਆ, ਇਹ ਕਿੱਡੀ ਗੱਲ ਆ। ਕਿਉਂਕਿ ਦੋਸਤੋ, ਤੁਹਾਡੀ ਫਿਕਰ ਤੁਹਾਡੇ ਪਰਿਵਾਰ ਤੋਂ ਬਿਨਾਂ ਹੋਰ ਕਿਸੇ ਨੂੰ ਵੀ ਨਹੀਂ ਹੁੰਦੀ। ਵੱਧ ਤੋਂ ਵੱਧ ਤੁਹਾਡੀ ਫਿਕਰ ਤੁਹਾਡਾ ਪਰਿਵਾਰ, ਤੁਹਾਡੀ ਫੈਮਿਲੀ, ਮਾਂ-ਬਾਪ ਤੇ ਤੁਹਾਡੇ ਘਰ ਦੇ ਇਹੀ ਕਰਦੇ ਨੇ। ਇਸ ਤੋਂ ਵੱਧ ਕੋਈ ਵੀ ਤੁਹਾਡੀ ਫਿਕਰ ਨਹੀਂ ਕਰਦਾ, ਸੱਚਾਈ ਹੈ ਇਹ। ਤੁਸੀਂ ਆਪਣੇ ਆਪ ਨੂੰ ਪਿਆਰ ਕਰੋ, ਆਪਾਂ ਆਪਣੇ ਆਪ ਨੂੰ ਪਿਆਰ ਕਰੋ, ਆਪਣੇ ਆਪ ਨੂੰ ਸਮਾਂ ਦਿਓ। ਹੁਣ ਮੰਨ ਲਓ, ਆਪਾਂ ਉਦਾਹਰਨ ਲੈ ਲੈਂਦੇ ਹਾਂ ਕਿ ਮੰਨ ਲਓ ਕਿ ਅੱਜ ਮੇਰਾ ਜਨਮ ਦਿਨ ਆ। ਹੁਣ ਮੇਰਾ ਜਨਮ ਦਿਨ ਆ, ਹੁਣ ਕਈ ਲੋਕਾਂ ਨੇ ਮੈਨੂੰ ਵਿਸ਼ ਕੀਤੀ ਆ, ਕਈਆਂ ਨੇ ਮੈਨੂੰ ਵਿਸ਼ ਨਹੀਂ ਕੀਤੀ। ਹੁਣ ਜਦੋਂ ਤੁਹਾਨੂੰ ਕੋਈ ਵਿਸ਼ ਕਰਦਾ, ਫਿਰ ਤਾਂ ਤੁਸੀਂ ਬਹੁਤ ਖੁਸ਼ ਹੁੰਦੇ ਹੋ ਵੀ ਬਈ ਮੈਨੂੰ ਤਾਂ ਫਲਾਣੇ ਨੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਜਦੋਂ ਤੁਹਾਨੂੰ ਕੋਈ ਜਨਮ ਦਿਨ ਦੀਆਂ ਵਧਾਈਆਂ ਨਹੀਂ ਦਿੰਦਾ, ਫਿਰ ਤੁਸੀਂ ਦੁਖੀ ਹੋ ਜਾਂਦੇ ਹੋ। ਹੁਣ ਕਈ ਵਾਰ ਤੁਸੀਂ ਕੀ ਹੁੰਦਾ ਕਿ ਤੁਹਾਡੇ ਮਨ ਵਿੱਚ ਐ ਹੁੰਦਾ ਕਿ ਫਲਾਨਾ ਰਿਸ਼ਤੇਦਾਰ ਜਾਂ ਮੇਰਾ ਫਲਾਨਾ ਦੋਸਤ ਮਿੱਤਰ ਮੈਨੂੰ ਫਲਾਨੀ ਦਿਨ ਵਿਸ਼ ਕਰੇਗਾ ਜਨਮ ਦਿਨ ਤੇ ਆ ਕੇ।
ਹੁਣ ਹੋ ਸਕਦਾ ਉਸਨੇ ਵਿਸ਼ ਤਾਂ ਤੁਹਾਨੂੰ ਕੀਤੀ ਹੋਵੇ, ਪਰ ਕਈ ਵਾਰ ਆਪਾਂ ਕੀ ਕਰਦੇ ਆ, ਆਪਾਂ ਸਪੈਸ਼ਲ ਇੱਕ ਰੱਖ ਲੈਂਦੇ ਆ ਕਿ ਇਹ ਮੈਨੂੰ ਇੱਕ ਵਧੀਆ ਤਰੀਕੇ ਦੇ ਨਾਲ ਮੈਨੂੰ ਕੋਈ ਜਾਂ ਗਿਫਟ ਦੇਗਾ ਜਾਂ ਸਪੈਸ਼ਲ ਤੌਰ ਤੇ ਮੈਨੂੰ ਆ ਕੇ ਵਿਸ਼ ਕਰੇਗਾ, ਮੈਨੂੰ ਜਨਮ ਦਿਨ ਦੀ ਸਪੈਸ਼ਲ ਤਰੀਕੇ ਨਾਲ ਵਧਾਈ ਦੇਵੇਗਾ ਬਾਕੀਆਂ ਤੋਂ ਅਲੱਗ। ਪਰ ਉਸ ਦੋਸਤ ਨੇ ਆ ਕੇ ਜਾਂ ਉਸ ਮਿੱਤਰ ਨੇ ਆ ਕੇ ਤੁਹਾਨੂੰ ਅਲੱਗ ਤਰੀਕੇ ਨਾਲ ਵਧਾਈ ਨਹੀਂ ਦਿੱਤੀ। ਉੱਦਾਂ ਵਿਸ਼ ਤਾਂ ਤੁਹਾਨੂੰ ਕਰਤੀ, ਪਰ ਜਿਹੜੀ ਤੁਸੀਂ ਉਮੀਦ ਰੱਖੀ ਸੀ ਉਹ ਤੋਂ ਉਸ ਉਮੀਦ ਦੇ ਨਾਲ ਨਹੀਂ ਤੁਹਾਨੂੰ ਵਿਸ਼ ਕੀਤੀ, ਵਧਾਈ ਦਿੱਤੀ ਉੱਦਾਂ। ਫਿਰ ਤੁਸੀਂ ਦੁਖੀ ਹੋ ਜਾਂਦੇ ਹੋ। ਅਕਸਰ ਐਦਾਂ ਹੀ ਹੁੰਦਾ ਦੋਸਤੋ, ਆਪਾਂ ਉਮੀਦ ਹੀ ਕਿਉਂ ਕਰਦੇ ਹਾਂ, ਕਿਸੇ ਤੋਂ ਵੀ ਕਿਉਂ ਉਮੀਦ ਕਰਦੇ ਹਾਂ? ਜੇ ਉਹਦੀ ਲਾਈਫ ਦੇ ਵਿੱਚ, ਕਿਸੇ ਦੀ ਜ਼ਿੰਦਗੀ ਦੇ ਵਿੱਚ ਤੁਹਾਡੀ ਵੈਲਿਊ ਹੋਵੇਗੀ, ਤੁਹਾਡੀ ਜ਼ਿੰਦਗੀ ਦੀ ਕੀਮਤ ਦੀ ਵੈਲਿਊ ਹੋਏਗੀ, ਤਾਂ ਉਹ ਆਪੇ ਤੁਹਾਨੂੰ ਬੁਲਾਏਗਾ। ਤੁਸੀਂ ਪਹਿਲਾਂ ਹੀ ਉਮੀਦ ਕਿਉਂ ਕਰਦੇ ਹੋ? ਇੱਕ ਹੋਰ ਹੁਣ ਨਵਾਂ ਹੀ ਕੰਮ ਚੱਲ ਪਿਆ ਅੱਜ ਦੇ ਸਮੇਂ ਦੇ ਵਿੱਚ। ਬਹੁਤ ਜ਼ਿਆਦਾ ਤਕਰੀਬਨ ਸਾਰੇ ਜਣਿਆਂ ਦੇ ਹੀ ਰਿਸ਼ਤੇਦਾਰ ਆ ਜਿਹੜੇ ਕੈਨੇਡਾ, ਅਮਰੀਕਾ ਗਏ ਹੁੰਦੇ ਆ। ਹੁਣ ਆਪਾਂ ਇੱਥੇ ਬੈਠੇ ਕੀ ਉਮੀਦ ਲਾ ਲੈਂਦੇ ਆ ਕਿ ਬਈ ਫਲਾਨਾ ਸਾਡਾ ਤਾਂ ਰਿਸ਼ਤੇਦਾਰ ਕੈਨੇਡਾ ਦੇ ਵਿੱਚ ਆ, ਸਾਡਾ ਤਾਂ ਰਿਸ਼ਤੇਦਾਰ ਅਮਰੀਕਾ ਦੇ ਵਿੱਚ ਆ, ਸਾਨੂੰ ਤਾਂ ਉਹ ਬਾਹਰ ਬੁਲਾਏਗਾ, ਸਾਨੂੰ ਤਾਂ ਉਹਨੇ ਬਾਹਰ ਕੱਢ ਹੀ ਲੈਣਾ। ਆਪਾਂ ਉਮੀਦਾਂ ਲਾ ਕੇ ਬੈਠ ਜਾਂਦੇ ਆ। ਹੁਣ ਉਹ ਜਿਹੜੇ ਰਿਸ਼ਤੇਦਾਰ ਤੁਹਾਡੇ ਬਾਹਰ ਨੇ, ਵਿਦੇਸ਼ਾਂ ਵਿੱਚ ਬੈਠੇ ਆ, ਉਹਨਾਂ ਕੋਲ ਇੰਨਾ ਟਾਈਮ ਕਿੱਥੇ ਆ ਕਿ ਉਹ ਤੁਹਾਡੇ ਬਾਰੇ ਸੋਚਣ? ਉਹ ਤੁਹਾਨੂੰ ਟੋਪੀ ਪਾਈ ਜਾਂਦੇ ਆ ਤੇ ਤੁਸੀਂ ਉਹਨਾਂ ਦੇ ਲਾਰਿਆਂ ਦੇ ਵਿੱਚ ਆ ਕੇ ਬੈਠੇ ਰਹਿੰਦੇ ਹੋ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ। ਹੁਣ ਮੇਰੀ ਇੱਕ ਕਜ਼ਨ ਸਿਸਟਰ ਆ, ਮੇਰੀ ਮਾਮਾ ਜੀ ਦੀ ਬੇਟੀ ਆ, ਹੋਰ ਦੱਸੋ, ਉਹ ਮੈਨੂੰ ਇੰਨਾ ਪਿਆਰ ਕਰਦੀ ਆ, ਮੈਨੂੰ ਆਪਣੀ ਸਕੀ ਭੈਣ ਨਾਲੋਂ ਵੀ ਵੱਧ। ਮਤਲਬ ਜੇ ਮੇਰੀ ਕਿਤੇ, ਮੈਂ ਇਹ ਸੋਚਦਾ ਕਿਤੇ ਮੇਰੀ ਸਕੀ ਭੈਣ ਵੀ ਹੁੰਦੀ, ਸ਼ਾਇਦ ਉਹ ਵੀ ਓਨਾ ਪਿਆਰ ਨਾ ਕਰਦੀ ਜਿੰਨਾ ਕਿ ਕਿਤੇ ਮੈਨੂੰ ਉਹ ਮੇਰੇ ਮਾਮਾ ਜੀ ਦੀ ਬੇਟੀ ਪਿਆਰ ਕਰਦੀ ਆ। ਉਹ ਮੈਨੂੰ ਬਹੁਤ ਪਿਆਰ ਕਰਦੀ ਆ। ਉਹਦਾ ਬਹੁਤ ਜ਼ਿਆਦਾ ਜ਼ੋਰ ਲੱਗਿਆ ਹੋਇਆ ਮੈਨੂੰ ਬਾਹਰ ਬੁਲਾਉਣ ਦੇ ਲਈ। ਮੈਨੂੰ ਹਰ ਸਮੇਂ ਕਹਿੰਦੀ ਰਹਿੰਦੀ ਆ ਕਿ ਮੈਂ ਤੇਰਾ ਆਹ ਵੀਜ਼ਾ ਲਵਾ ਦਿੰਨੀ ਆ, ਮੈਂ ਤੇਰਾ ਉਹ ਵੀਜ਼ਾ ਲਵਾ ਲੈਂਦੀ, ਕਿਉਂਕਿ ਉਹ ਆਪ ਸੈਟਲ ਆ ਉੱਥੇ। ਬਹੁਤ ਕੋਸ਼ਿਸ਼ ਕਰਦੀ ਆ ਉਹ, ਪਰ ਮੈਂ ਨਹੀਂ ਜਾਣਾ ਚਾਹੁੰਦਾ, ਕਿਉਂਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਸੁਖੀ ਆ, ਖੁਸ਼ ਆ। ਮੈਂ ਆਪਣੇ ਮਾਂ-ਬਾਪ ਦੇ ਕੋਲ ਖੁਸ਼ ਆ, ਵਧੀਆ ਜ਼ਿੰਦਗੀ ਬਿਤਾ ਰਿਹਾ, ਆਪਣੀ ਫੈਮਿਲੀ ਦੇ ਨਾਲ ਰਹਿਣਾ, ਬਹੁਤ ਵਧੀਆ ਫੈਮਿਲੀ ਨੂੰ ਵੀ ਟਾਈਮ ਦਿੰਦਾ, ਆਪਣੇ ਮਾਂ-ਬਾਪ ਨੂੰ ਵੀ ਟਾਈਮ ਦਿੰਦਾ, ਮੈਂ ਇੱਥੇ ਖੁਸ਼ ਹਾਂ। ਪਰ ਕਈ ਰਿਸ਼ਤੇਦਾਰ ਇਦਾਂ ਦੇ ਹੁੰਦੇ ਆ ਕਿ ਤੁਹਾਨੂੰ ਲਾਰੇ ਲਾਈ ਰੱਖਦੇ ਆ, ਤੁਹਾਨੂੰ ਲਾਰਿਆਂ ਦੇ ਚੱਕਰਾਂ ਵਿੱਚ ਪਾਈ ਰੱਖਦੇ ਆ, ਜਿਨ੍ਹਾਂ ਦੇ ਚੱਕਰ ਵਿੱਚ ਪੈ ਕੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਇੱਥੇ ਇੰਡੀਆ ਦੇ ਵਿੱਚ ਕਈ ਵਾਰ ਤਾਂ ਆਪਣੇ ਵਿਆਹ ਦੀਆਂ ਉਮਰਾਂ ਵੀ ਲੰਘਾ ਦਿੰਦੇ ਆ। ਉਹਨਾਂ ਦੇ ਲਾਰਿਆਂ ਦੇ ਵਿੱਚ ਪਏ ਰਹਿੰਦੇ ਆ ਤੇ ਜਦੋਂ ਵਿਆਹ ਵਾਲੀ ਉਮਰ ਵੀ ਲੰਘ ਜਾਂਦੀ ਹੈ, ਫਿਰ ਉਹਨਾਂ ਨੂੰ ਪਛਤਾਵਾ ਹੁੰਦਾ। ਫਿਰ ਪਛਤਾਉਣ ਤੋਂ ਬਿਨਾਂ ਉਹਨਾਂ ਦੇ ਪੱਲੇ ਕੁਝ ਨਹੀਂ ਬਚਦਾ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਦੋਸਤੋ, ਗੁੱਸਾ ਨਾ ਕਰਿਓ। ਤਕਰੀਬਨ 40% ਤਾਂ ਇਦਾਂ ਦੇ ਰਿਸ਼ਤੇਦਾਰ ਹੈਗੇ ਆ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ, ਜਿਹੜੇ ਕਿ ਆਪਣੇ ਇੰਡੀਆ ਵਾਲੇ ਲੋਕਾਂ ਨੂੰ, ਆਪਣੇ ਇੰਡੀਆ ਵਾਲੇ ਰਿਸ਼ਤੇਦਾਰਾਂ ਨੂੰ ਲਾਰੇ ਲਾਉਂਦੇ ਆ।
ਬਾਕੀ ਬਹੁਤ ਕਾਫੀ 60, 65%, 70% ਇਦਾਂ ਦੇ ਵੀ ਆ ਜਿਹੜੇ ਕਿ ਆਪਣੇ ਰਿਸ਼ਤੇਦਾਰਾਂ ਦੀ ਬਾਂਹ ਫੜਦੇ ਆ, ਉਹਨਾਂ ਦਾ ਸਾਥ ਨਿਭਾਉਂਦੇ ਆ। ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਇਸ ਚੀਜ਼ ਨੂੰ ਨੋਟ ਵਿੱਚ ਰੱਖਿਓ ਜ਼ਰੂਰ। ਜਦੋਂ ਵਿਆਹ ਵਾਲੀ ਉਮਰ ਲੰਘ ਜਾਂਦੀ ਹੈ, ਫਿਰ ਪਛਤਾਵਾ ਹੁੰਦਾ। ਫਿਰ ਤੁਸੀਂ ਕਿਉਂ ਨਹੀਂ ਇੱਥੇ ਹੀ ਕਿਉਂ ਨਹੀਂ ਕੰਮਕਾਰ ਕਰਦੇ? ਆਪਣਾ ਕੰਮਕਾਰ ਕਰੋ, ਆਪਣੀ ਜ਼ਿੰਦਗੀ ਦੇ ਵਿੱਚ ਮਸਤ ਰਹੋ, ਆਪਣੇ ਪਰਿਵਾਰ ਨੂੰ ਟਾਈਮ ਦੇਵੋ, ਵਧੀਆ ਖੁਸ਼ ਹੋ ਕੇ ਜ਼ਿੰਦਗੀ ਬਿਤਾਵੋ। ਕਿਉਂ ਦੁਖੀ ਰਹਿੰਦੇ ਹੋ ਹਰ ਟਾਈਮ, ਐਵੇਂ ਉਮੀਦਾਂ ਲਾਈ ਰੱਖਦੇ ਹੋ, ਸਾਡਾ ਤਾਂ ਜੀ ਫਲਾਨਾ ਬੰਦਾ ਆਹ ਕੰਮ ਕਰੇਗਾ? ਕਿਉਂ ਉਮੀਦਾਂ ਲਾਉਂਦੇ ਹੋ? ਆਪਣੀ ਜ਼ਿੰਦਗੀ ਦੇ ਵਿੱਚ ਮਸਤ ਰਹੋ। ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਦੋਸਤੋ, ਜ਼ਿੰਦਗੀ ਇੱਕ ਵਾਰੀ ਮਿਲਦੀ ਹੈ। ਇਸ ਕਰਕੇ ਕਿਸੇ ਤੋਂ ਕੋਈ ਵੀ ਉਮੀਦ ਨਾ ਰੱਖੋ, ਆਪਣੀ ਜ਼ਿੰਦਗੀ ਵਧੀਆ ਢੰਗ ਦੇ ਨਾਲ ਖੁਸ਼ੀ-ਖੁਸ਼ੀ ਬਤੀਤ ਕਰੋ। ਹੁਣ ਇੱਕ ਹੋਰ ਕੰਮ, ਜਿਵੇਂ ਕਿ ਆਪਾਂ ਮੰਨ ਲਓ ਕਿ ਉਮੀਦ ਰੱਖ ਲੈਂਦੇ ਹਾਂ ਆਪਾਂ ਕਈ ਵਾਰ ਨਾ ਜ਼ਿੰਦਗੀ ਵਿੱਚ, ਤੁਸੀਂ ਵੀ ਦੋਸਤੋ ਕਿਸੇ ਨਾ ਕਿਸੇ ਦੀ ਜ਼ਿੰਦਗੀ ਵਿੱਚ ਮਦਦ ਕੀਤੀ ਹੋਵੇਗੀ। ਜਦੋਂ ਤੁਸੀਂ ਮਦਦ ਕਰਦੇ ਹੋ, ਜਾਂ ਮੈਂ ਆ ਚਾਹੇ ਕੋਈ ਵੀ, ਆਪਾਂ ਮਦਦ ਕਰਦੇ ਆ ਨਾ, ਕਈ ਵਾਰ ਆਪਾਂ ਕੀ ਕਰਦੇ ਆ, ਆਪਾਂ ਉਹ ਬੰਦੇ ਤੋਂ ਉਮੀਦ ਰੱਖ ਲੈਂਦੇ ਆ ਕਿ ਅੱਜ ਆਪਾਂ ਉਹਦੀ ਪੈਸੇ ਧੇਲੇ ਨਾਲ ਮਦਦ ਕੀਤੀ ਆ ਜਾਂ ਆਪਾਂ ਉਹਦੀ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਕੀਤੀ ਆ, ਆਪਾਂ ਰਿਟਰਨ ਦੀ ਉਹ ਤੋਂ ਉਮੀਦ ਰੱਖ ਲੈਂਦੇ ਆ ਕਿ ਅੱਜ ਮੈਂ ਇਹਦੀ ਮਦਦ ਕੀਤੀ, ਇਹਦੇ ਨਾਲ ਖੜਾ ਵਾਂ, ਤਾਂ ਕੱਲ ਨੂੰ ਇਹ ਵੀ ਮੇਰੇ ਨਾਲ ਖੜਾ ਹੋਵੇ। ਹੁਣ ਜਦੋਂ ਆਪਾਂ ਨੂੰ ਕਿਤੇ ਲੋੜ ਪੈਂਦੀ ਆ ਮਦਦ ਦੀ ਤੇ ਦੂਜਾ ਬੰਦਾ ਆਪਣੇ ਨਾਲ ਖੜਦਾ ਨਹੀਂ, ਫਿਰ ਆਪਾਂ ਦੁਖੀ ਹੁੰਨੇ ਆ ਕਿ ਮੈਂ ਤਾਂ ਉਹਦੀ ਖਾਤਰ ਆਪਣਾ ਟਾਈਮ ਛੱਡਿਆ, ਉਹਦੀ ਖਾਤਰ ਆਪਣੇ ਪੈਸੇ ਵੀ ਖਰਚੇ, ਪਰ ਅੱਜ ਮੈਨੂੰ ਉਹਦੀ ਲੋੜ ਆ ਤੇ ਉਹ ਮੇਰੇ ਨਾਲ ਖੜਾ ਨਹੀਂ। ਫਿਰ ਤੁਸੀਂ ਦੁਖੀ ਹੁੰਨੇ ਹੋ। ਮੈਂ ਇਹ ਨਹੀਂ ਕਹਿੰਦਾ ਕਿ ਕਦੇ ਵੀ ਕਿਸੇ ਦੀ ਮਦਦ ਨਾ ਕਰੋ, ਮਦਦ ਜ਼ਰੂਰ ਕਰੋ, ਪਰ ਕਿਉਂਕਿ ਜੇ ਤੁਸੀਂ ਮਦਦ ਕਿਸੇ ਦੀ ਕਰਦੇ ਹੋ ਤਾਂ ਰਿਟਰਨ ਦੀ ਉਮੀਦ ਨਾ ਰੱਖੋ, ਕਿਉਂਕਿ ਜੇ ਤੁਸੀਂ ਕਿਸੇ ਦੀ ਮਦਦ ਕਰ ਦਿੱਤੀ ਤਾਂ ਪਰਮਾਤਮਾ ਤਾਂ ਤੁਹਾਨੂੰ ਦੇਖਦਾ ਵਾ ਨਾ। ਜੇ ਕਿਸੇ ਦੂਜੇ ਬੰਦੇ ਨੇ ਜਿਹਦੀ ਤੁਸੀਂ ਮਦਦ ਕੀਤੀ ਆ, ਉਹਨੇ ਤੁਹਾਡਾ ਗੁਣ ਨਹੀਂ ਗਾਇਆ, ਤਾਂ ਇੱਕ ਗੱਲ ਯਾਦ ਰੱਖਿਓ, ਪਰਮਾਤਮਾ ਜ਼ਰੂਰ ਦੇਖਦਾ। ਤੁਹਾਡੀ ਕੀਤੀ ਹੋਈ ਮਦਦ ਦਾ ਫਲ ਪਰਮਾਤਮਾ ਇੱਕ ਦਿਨ ਤੁਹਾਨੂੰ ਜ਼ਰੂਰ ਦੇਗਾ। ਭਾਵੇਂ ਕਈ ਵਾਰ ਸਮਾਂ ਥੋੜਾ ਜਿਹਾ ਲੱਗ ਸਕਦਾ, ਪਰ ਪਰਮਾਤਮਾ ਫਿਰ ਤੁਹਾਡੀ ਮਦਦ ਜ਼ਰੂਰ ਕਰੇਗਾ, ਬੰਦਾ ਭਾਵੇਂ ਤੁਹਾਡੀ ਮਦਦ ਕਰਨ ਨਾ ਆਇਆ ਹੋਵੇ। ਇਹ ਗੱਲ ਯਾਦ ਰੱਖਿਓ, ਮਦਦ ਜ਼ਰੂਰ ਕਰੋ, ਪਰ ਰਿਟਰਨ ਦੀ ਉਮੀਦ ਨਾ ਰੱਖੋ, ਵਾਪਸੀ ਦੀ ਉਮੀਦ ਨਾ ਰੱਖੋ ਕਿ ਫਲਾਨਾ ਬੰਦਾ ਤੁਹਾਡੀ ਵੀ ਫਿਰ ਮਦਦ ਕਰੇਗਾ। ਕਦੇ ਵੀ ਇਹ ਸੋਚ ਕੇ ਮਦਦ ਨਹੀਂ ਕਰਨੀ ਕਿਸੇ ਦੀ ਕਿ ਅੱਜ ਜੇ ਮੈਂ ਕਿਸੇ ਦੀ ਮਦਦ ਕਰਨਾ ਤਾਂ ਇਹ ਵੀ ਕੱਲ ਨੂੰ ਮੇਰੀ ਮਦਦ ਕਰੇ। ਇਹ ਰਿਟਰਨ ਦੀ ਉਮੀਦ ਛੱਡ ਦੇਵੋ ਜੇ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣਾ, ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹਿਣਾ। ਹੁਣ ਇੱਕ ਕੰਮ ਹੋਰ ਆ, ਇੱਕ ਆਪਾਂ ਹੋਰ ਉਮੀਦ ਰੱਖ ਲੈਂਦੇ ਆ। ਇਹ ਜ਼ਿੰਦਗੀ ਦਾ ਕੌੜਾ ਸੱਚ ਆ ਦੋਸਤੋ। ਹੁਣ ਮੇਰੀ ਇਹ ਗੱਲ ਕਈਆਂ ਨੂੰ ਬੁਰੀ ਵੀ ਲੱਗੂਗੀ, ਪਰ ਜੋ ਸੱਚਾਈ ਹੈ ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਆਪਾਂ ਆਪਣੇ ਬੱਚਿਆਂ ਤੋਂ ਬਹੁਤ ਉਮੀਦ ਰੱਖ ਲੈਂਦੇ ਆ। ਆਪਾਂ ਆਪਣੇ ਬੱਚਿਆਂ ਤੋਂ ਉਮੀਦ ਰੱਖ ਲੈਂਦੇ ਆ ਬਹੁਤ ਜ਼ਿਆਦਾ। ਆਪਾਂ ਆਪਣੇ ਬੱਚਿਆਂ ਨੂੰ ਪਾਲਦੇ ਆ, ਪਲੋਸਦੇ ਆ, ਵਧੀਆ ਉਹਨਾਂ ਨੂੰ ਜ਼ਿੰਦਗੀ ਦਿਵਾਉਂਦੇ ਆ, ਉਹਨਾਂ ਨੂੰ ਵਧੀਆ ਪੜ੍ਹਾਈ ਦਿਵਾਉਂਦੇ ਆ, ਬੱਚਿਆਂ ਨੂੰ ਵਧੀਆ ਪੜ੍ਹਾਉਂਦੇ ਲਿਖਾਉਂਦੇ ਆ। ਪਰ ਕੁਝ ਮਾਪੇ ਨਾ ਬੱਚਿਆਂ ਤੋਂ ਇਹ ਉਮੀਦ ਰੱਖ ਲੈਂਦੇ ਆ ਕਿ ਕੱਲ੍ਹ ਨੂੰ ਬੱਚੇ ਸਾਡਾ ਬੁਢਾਪੇ ਦੇ ਵਿੱਚ ਸਾਥ ਦੇਣ, ਕੱਲ੍ਹ ਨੂੰ ਬੱਚੇ ਬੁਢਾਪੇ ਦੇ ਵਿੱਚ ਸਾਡੀ ਮਦਦ ਕਰਨ, ਸਾਡਾ ਬੁਢਾਪਾ ਬੱਚੇ ਸਾਂਭਣ, ਸਾਨੂੰ ਸੌਖਾ ਰੱਖਣ ਬੁਢਾਪੇ ਦੇ ਵਿੱਚ। ਆਪਾਂ ਬਸ ਇਹ ਸੋਚਦੇ ਹਾਂ ਕਿ ਕੱਲ੍ਹ ਨੂੰ ਜਦੋਂ ਮੈਂ ਬੁੱਢਾ ਹੋ ਗਿਆ ਤਾਂ ਮੇਰੇ ਬੱਚੇ ਆ ਜਿਹੜੇ ਉਹ ਮੈਨੂੰ ਸਾਂਭਣ ਬੁਢਾਪੇ ਦੇ ਵਿੱਚ, ਆਪਾਂ ਉਮੀਦ ਰੱਖ ਲੈਂਦੇ ਹਾਂ। ਪਰ ਦੋਸਤੋ, ਮੇਰਾ ਮੰਨਣਾ ਇਹ ਆ ਕਿ ਬੱਚਿਆਂ ਤੋਂ ਬੁਢਾਪੇ ਦੇ ਸਮੇਂ ਵਿੱਚ ਉਮੀਦ ਨਾ ਰੱਖੋ, ਉਹਨਾਂ ਤੋਂ ਰਿਟਰਨ ਦੀ ਉਮੀਦ ਨਹੀਂ ਰੱਖਣੀ ਚਾਹੀਦੀ। ਤੁਹਾਨੂੰ ਤੁਹਾਡਾ ਜਿਹੜਾ ਬੁਢਾਪਾ ਵਾ ਉਹ ਆਪ ਤੈਅ ਕਰਨਾ ਚਾਹੀਦਾ, ਆਪਣਾ ਫਿਊਚਰ ਆਪ ਤੈਅ ਕਰਨਾ ਚਾਹੀਦਾ ਕਿ ਮੈਂ ਕੀ ਕਰਨਾ। ਇਸ ਚੀਜ਼ ਦੀ ਕੋਈ ਗਾਰੰਟੀ ਨਹੀਂ ਦੋਸਤੋ ਕਿ ਬੱਚੇ ਬੁਢਾਪੇ ਵਿੱਚ ਆਪਣੀ ਮਦਦ ਕਰਨਗੇ, ਆਪਣਾ ਸਾਥ ਦੇਣਗੇ। ਹੁਣ ਇਹ ਮੇਰੀ ਗੱਲ ਕਈਆਂ ਨੂੰ ਕੌੜੀ ਵੀ ਲੱਗੂਗੀ, ਪਰ ਦੋਸਤੋ ਇਹ ਸੱਚਾਈ ਆ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਬੱਚੇ ਇੱਕੋ ਜਿਹੇ ਹੁੰਦੇ ਨੇ, ਪੰਜੇ ਉਂਗਲਾਂ ਕਦੇ ਵੀ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹੋ ਸਕਦਾ ਕਿਉਂਕਿ ਜਿਹੜੀ ਆਪਣੀ ਇਹ ਜਨਰੇਸ਼ਨ ਆ, ਅੱਜ ਦੀ ਜਨਰੇਸ਼ਨ ਆ, ਬਹੁਤ ਐਡਵਾਂਸ ਆ ਦੋਸਤੋ। ਹੋ ਸਕਦਾ ਇਹ ਬੱਚੇ ਆਪਾਂ ਜਦੋਂ ਤੱਕ ਮੈਂ ਬੁੱਢਾ ਹੋਣਾ ਜਾਂ ਆਪਾਂ ਬੁੱਢੇ ਹੋਣਾ ਦੋਸਤੋ, ਜ਼ਿੰਦਗੀ ਦਾ ਤਾਂ ਪਲ ਦਾ ਪਤਾ ਨਹੀਂ, ਪਰ ਫਿਰ ਵੀ ਜੇਕਰ ਆਪਾਂ ਬੁੱਢੇ ਹੋਣ ਤੱਕ ਹੋ ਸਕਦਾ ਆਪਣੇ ਬੱਚੇ ਆਪਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਭਾਲਣ, ਹੋ ਸਕਦਾ ਆਪਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਆਪਣਾ ਦੇਖ ਰੇਖ ਕਰਨ ਬੁਢਾਪੇ ਦੇ ਸਮੇਂ ਵਿੱਚ। ਪਰ ਫਿਰ ਵੀ ਆਪਾਂ ਨੂੰ ਇਹ ਉਮੀਦ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਮੰਨ ਕੇ ਨਹੀਂ ਚੱਲਣਾ ਚਾਹੀਦਾ, ਕਿਉਂਕਿ ਜੇ ਤੁਸੀਂ ਸਾਰਾ ਕੁਝ ਹੀ ਉਮੀਦ ਛੱਡਤੀ ਆਪਣੇ ਆਪ ਨੂੰ ਸੰਭਾਲਣ ਦੀ, ਫਿਰ ਤਾਂ ਬਹੁਤ ਔਖਾ ਹੋ ਜਾਏਗਾ। ਆਪਾਂ ਅੱਜ ਹੀ ਉਮੀਦਾਂ ਲਾ ਕੇ ਬੈਠ ਜਾਂਦੇ ਹਾਂ ਕਿ ਜਿਹੜਾ ਸਾਡਾ ਫਿਊਚਰ ਆਉਣ ਵਾਲਾ ਸਾਡੇ ਬੱਚਿਆਂ ਦੇ ਹੱਥ ਵਿੱਚ ਹੋਏਗਾ। ਆਪਾਂ ਇੱਥੇ ਗਲਤੀ ਕਰ ਲੈਂਦੇ ਹਾਂ। ਆਪਾਂ ਇਹ ਸੋਚ ਲੈਂਦੇ ਹਾਂ ਕਿ ਜਿਹੜਾ ਆਉਣ ਵਾਲਾ ਸਾਡਾ ਬੁਢਾਪਾ ਵਾ ਇਹ ਬੱਚਿਆਂ ਦੇ ਹੱਥ ਵਿੱਚ ਸੇਫ ਰਹੇਗਾ, ਇਹ ਸਾਡੀ ਦੇਖ ਰੇਖ ਵਧੀਆ ਢੰਗ ਦੇ ਨਾਲ ਕਰਨਗੇ। ਪਰ ਦੋਸਤੋ, ਹੋ ਸਕਦਾ ਕਿ ਜਦੋਂ ਤੱਕ ਆਪਾਂ ਬੁੱਢੇ ਹੋਣਾ ਉਦੋਂ ਤੱਕ ਆਪਣਾ ਬੱਚਾ ਵਾ ਜਿਹੜਾ ਬਹੁਤ ਜ਼ਿਆਦਾ ਬਿਜ਼ੀ ਹੋਵੇਗਾ, ਕੀ ਪਤਾ ਉਹਦਾ ਕੰਮਕਾਰ ਕਿੱਦਾਂ ਦਾ ਹੋਵੇਗਾ, ਹੋ ਸਕਦਾ ਉਹ ਆਪਾਂ ਨੂੰ ਸਮਾਂ ਨਾ ਦੇ ਪਾਉਂਦਾ ਹੋਵੇ ਉਸ ਸਮੇਂ। ਸੋ ਇਸ ਚੀਜ਼ ਲਈ ਆਪਾਂ ਪਹਿਲਾਂ ਹੀ ਦੋਸਤੋ ਤਿਆਰ ਰਹਿਣਾ। ਆਪਾਂ ਆਪਣੇ ਬੱਚੇ ਨੂੰ ਵਧੀਆ ਪੜ੍ਹਾਓ ਲਿਖਾਓ, ਬੱਚਿਆਂ ਨੂੰ ਉਹਨਾਂ ਦੇ ਪੈਰਾਂ ਦੇ ਉੱਪਰ ਸਟੈਂਡ ਹੋਣ ਦਿਓ, ਵਧੀਆ ਉਹਨਾਂ ਦੀ ਮਦਦ ਕਰੋ, ਉਹਨਾਂ ਦਾ ਸਾਥ ਜ਼ਰੂਰ ਦੇਵੋ। ਆਪਾਂ ਆਪਣੀ ਜ਼ਿੰਮੇਵਾਰੀ ਵਧੀਆ ਢੰਗ ਦੇ ਨਾਲ ਨਿਭਾਓ ਜਿੰਨਾ ਹੋ ਸਕੇ ਵੱਧ ਤੋਂ ਵੱਧ, ਪਰ ਕਦੇ ਵੀ ਬੱਚਿਆਂ ਤੋਂ ਰਿਟਰਨ ਦੀ ਉਮੀਦ ਨਾ ਰੱਖੋ, ਉਹਨਾਂ ਤੋਂ ਵਾਪਸੀ ਦੀ, ਰਿਟਰਨ ਦੀ ਉਮੀਦ ਨਾ ਰੱਖੋ ਕਿ ਜੇ ਅੱਜ ਮੈਂ ਬੱਚੇ ਨੂੰ ਪੜ੍ਹਾਉਂਦਾ ਲਿਖਾਉਂਦਾ ਤਾਂ ਕੱਲ੍ਹ ਨੂੰ ਬੱਚਾ ਬੁਢਾਪੇ ਵਿੱਚ ਮੇਰਾ ਸਹਾਰਾ ਬਣੇ। ਨਾ, ਇਹ ਉਮੀਦ ਨਹੀਂ ਰੱਖਣੀ, ਕਿਉਂਕਿ ਜੋ ਅੱਜ ਦਾ ਸਮਾਂ ਵਾ ਬਹੁਤ ਫਾਸਟ ਆ, ਕੁਝ ਨਹੀਂ ਪਤਾ ਕਿ ਕੱਲ੍ਹ ਨੂੰ ਕੀ ਹੋਣਾ। ਇਸ ਕਰਕੇ ਰਿਟਰਨ ਦੀ ਉਮੀਦ ਨਹੀਂ ਰੱਖਣੀ। ਆਪਣੇ ਬੁਢਾਪੇ ਦਾ ਜੋ ਵੀ ਹੈਗਾ ਸਹਾਰਾ, ਇਹ ਨਹੀਂ ਕਹਿਣਾ ਕਿ ਬੱਚਿਆਂ ਦੇ ਹੱਥ ਵਿੱਚ ਆਪਣਾ ਬੁਢਾਪਾ ਹੁਣੇ ਤੁਸੀਂ ਸੰਭਾਲ ਦਿਓ, ਨਹੀਂ। ਆਪਣਾ ਜਿੰਨਾ ਹੋ ਸਕੇ ਆਪ ਕਰੋ ਕੰਮ ਕਾਰ, ਆਪਣਾ ਸਭ ਕੁਝ ਆਪ ਕਰੋ, ਬੱਚਿਆਂ ਤੋਂ ਰਿਟਰਨ ਦੀ ਉਮੀਦ ਨਾ ਰੱਖੋ, ਅੱਜ ਹੀ ਨਾ ਸਭ ਕੁਝ ਤਿਆਗੋ। ਦੋਸਤੋ, ਗੱਲਾਂ ਤਾਂ ਹੋਰ ਵੀ ਬਹੁਤ ਨੇ, ਪਰ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਇਸ ਵੀਡੀਓ ਦਾ ਮੈਂ ਇਹੀ ਨਿਚੋੜ ਕੱਢਿਆ ਕਿ ਆਪਾਂ ਜੇਕਰ ਕਿਸੇ ਨੂੰ ਟਾਈਮ ਦੇਣਾ, ਕਿਸੇ ਦੇ ਨਾਲ ਨੇੜਤਾ ਰੱਖਣੀ ਆ, ਕਿਸੇ ਨਾਲ ਪਿਆਰ ਕਰਨਾ, ਤਾਂ ਸਭ ਤੋਂ ਪਹਿਲੇ ਨੰਬਰ ਤੇ ਪਰਮਾਤਮਾ ਵਾ।
ਸਭ ਤੋਂ ਵੱਧ ਜੇ ਪਿਆਰ ਕਰਨਾ ਤਾਂ ਪਰਮਾਤਮਾ ਨੂੰ ਪਿਆਰ ਕਰਨਾ ਦੋਸਤੋ। ਦੂਜੇ ਨੰਬਰ ਤੇ ਆਪਣੇ ਆਪ ਨੂੰ ਰੱਖਣਾ, ਆਪਣੇ ਆਪ ਦੇ ਨਾਲ ਪਿਆਰ ਕਰਨਾ, ਆਪਣੇ ਆਪ ਨੂੰ ਸਮਾਂ ਦੇਣਾ ਤੇ ਆਪਣੇ ਆਪ ਨੂੰ ਵੱਧ ਤੋਂ ਵੱਧ ਸੰਭਾਲ ਕੇ ਰੱਖਣਾ। ਤੀਜੇ ਨੰਬਰ ਤੇ ਆਉਂਦਾ ਦੋਸਤੋ ਤੁਹਾਡੇ ਬੱਚੇ, ਤੁਹਾਡੀ ਫੈਮਿਲੀ, ਤੁਹਾਡਾ ਪਰਿਵਾਰ, ਤੁਹਾਡੇ ਰਿਸ਼ਤੇਦਾਰ, ਇਹ ਉਸ ਤੋਂ ਬਾਅਦ ਆਉਂਦੇ ਨੇ। ਸੋ ਦੋਸਤੋ, ਕਦੇ ਵੀ ਕਿਸੇ ਤੋਂ ਕੋਈ ਵੀ ਉਮੀਦ ਨਾ ਰੱਖੋ, ਕਿਉਂਕਿ ਮੁਸ਼ਕਲ ਸਮਾਂ ਜਿਹੜਾ ਹੁੰਦਾ, ਮਾੜਾ ਸਮਾਂ ਹੁੰਦਾ, ਇਹ ਕੁਝ ਪਲ ਦਾ ਹੁੰਦਾ ਤੇ ਜਿਹੜਾ ਅਹਿਸਾਨ ਹੁੰਦਾ ਉਹ ਜ਼ਿੰਦਗੀ ਭਰ ਰਹਿੰਦਾ। ਇਸ ਕਰਕੇ ਕਦੇ ਵੀ ਕਿਸੇ ਤੋਂ ਉਮੀਦ ਨਾ ਰੱਖੋ। ਔਖਾ ਸਮਾਂ ਕੁਝ ਪਲ ਔਖਾ ਤਾਂ ਹੋ ਜਾਓਗੇ ਤੁਸੀਂ, ਪਰ ਆਪਣੇ ਆਪ ਮਾੜਾ ਸਮਾਂ ਜਿਹੜਾ ਹੁੰਦਾ ਤੁਹਾਡਾ ਔਖਾ, ਉਹ ਚਲਿਆ ਜਾਂਦਾ ਇੱਕ ਨਾ ਇੱਕ ਦਿਨ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਬਾਕੀ ਤੁਸੀਂ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੰਦੇ ਹੋ ਦੋਸਤੋ, ਇਸ ਦੇ ਲਈ ਸਾਰੇ ਦੋਸਤ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।